ਸ਼ੈਂਟੀ ਨਿਊੜਾ ਸ਼ੈਂਟੀ ਦਲਾਜ ਬੰਦਿਆ ਦਾ ਬਰਥਡੇ ਟੂ ਯੂ ਪਰ ਮੇਰਾ ਟਾਈਮ ਹੋ ਹੀ ਜਾਂਦਾ ਹੈ ਬਾਈ ਜੀ ਨੇ ਸਬੀਰ ਦਾ ਮੈਨੂੰ ਵਿਸ਼ ਨਹੀਂ ਕਰਿਆ ਹਾਂ ਸਿਰਫ ਪ੍ਰੈਜ਼ੈਂਟ ਰਹਿ ਗਿਆ ਤੇ ਉਹ ਡਿਫਟ ਰਹਿ ਗਿਆ ਬਾਈ ਡਿਫਟ ਹੈਪੀ ਬਰਥਡੇ ਟੂ ਯੂ ਹੈਪੀ ਬਰਥਡੇ ਟੂ ਯੂ ਉਹ ਤਾਂ ਭੁੱਲ ਗਿਆ ਸੀ ਵੀਰੇ ਉਹ ਸਾਜੀ ਮੈਂ ਭੁੱਲ ਗਿਆ ਸੀ ਯਾਰ ਵੀਰੇ ਹੈਪੀ ਬਰਥਡੇ ਵੀਰੇ ਥੈਂਕ ਯੂ ਉਹ ਮੈਂ ਬਾਕੀ ਮੈਂ ਵੀ ਤੈਨੂੰ ਕੱਲ ਕਿਹਾ ਸੀ ਨਾ ਵੀ ਮੈਂ ਭੁੱਲ ਸਕਦਾ ਮੈਂ ਪਤਾ ਦੇਖ ਲੈ ਮਾ ਚਲ ਗਿੱਜਾ ਪੁੱਪੀ ਕਰੋ ਵੀਰੇ ਹੈਪੀ ਬਰਥਡੇ ਵੀਰੇ ਹੈਪੀ ਬਰਥਡੇ ਮਾ ਹਾਲਾ ਮੈਂ ਤੈਨੂੰ ਕੱਲ ਕਿਹਾ ਸੀ ਮੈਂ ਤੈਨੂੰ ਕੱਲ ਕਿਹਾ ਸੀ ਵੀਰੇ ਮੈਂ ਵੀ ਹੈਪੀ ਬਰਥਡੇ ਅਡਵਾਂਸ ਕੱਲ ਕਰਤਾ ਮੇਰਾ ਉਹ ਅਡਵਾਂਸ ਦੀ ਗੱਲ ਲੱਗਾ ਅੱਜ ਆ ਨਹੀਂ ਲੱਗਾ ਤਾਂ ਚੱਕੋਈ ਗਾਣੀ ਸੌਰੀ ਵੀਰੇ ਹੁਣ ਵਾਕਈ ਕ ਲਿਆਵਾ ਸੁਨੀਮ ਤੋਂ ਬਾਅਦ ਠੀਕ ਆ ਸਾਡੇ ਵੱਲੋਂ ਵੀ ਹੈਪੀ ਬਰਥਡੇ ਮੈਂ ਵੀ ਅੱਜ ਬੋਲਦੇ ਆ ਹੈਪੀ ਬਰਥਡੇ ਐ ਤੀਨੂ ਦਾਤਾ ਸ਼ਹਿਰ ਦੇ ਜਨਮਦਿਨ ਆਪਾਂ ਆਪਾਂ ਤੀਨ ਕਰੋਗਾ ਮਨਾਵਾਂਗਾ ਤੇ ਕੀ ਹੈ ਠੀਕ ਹੈ ਕਾਹਦੇ ਦੀ ਮਾਫੀ ਮੈਂ ਜਿਆਦਾ ਨਹੀਂ ਸ਼ਾਇਦ ਵੀ ਦਾ ਸ਼ੈਂਟਿੰਗ ਤੇ ਦੱਸੋ ਸ਼ੈਂਟਿੰਗ ਰੈਂਬੋ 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 ਨਹੀਂ ਰੈਂਬੋ ਹੋਲੀ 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 ਠੀਕ ਹੈ ਤੁਹਾਨੂੰ ਸਤਿ ਸ਼੍ਰੀ ਅਕਾਲ ਆ ਮੈਂ ਖੜਾ ਕੱਕ ਇੱਕ ਦਿਖਾ ਦਾਂ ਉਹਨਾਂ ਤੋਂ ਬਣਾ ਲਓ ਸੈਂਡ ਉਹਨਾਂ ਨੂੰ ਬੁਲਾ ਲਓ ਬੁਲਾ ਲ ਲੈ ਫੜ ਜਾਦੇ ਕਦੇ ਉਹ ਕਹਿੰਦੇ ਨੇ ਕਿ ਖਵਾ ਦੇ ਕੇ ਖਵਾ ਦੇ ਅੱਛਾ ਮੇਰੇ ਪਾਪੀ ਜਾ ਪੀ ਰਹੇ ਨੇ ਅੱਡ ਲਵ ਯੂ ਕਰਾ ਤੁਸੀਂ ਕੀ ਮੇਰੇ ਦੇਖੋ ਮੁੰਡੇ ਦੀ ਖੁਸ਼ੀ ਦੇਖੋ ਮੇਰੇ ਹਾਂਜੀ ਵੀਰੇ ਖੁਸ਼ ਹੀ ਆਏ ਆ ਬਾਈ ਨੇ ਸਵੇਰ ਦਾ ਮਨ ਨੂੰ ਬਿਸ਼ ਨਹੀਂ ਕਰਿਆ ਹਾਂ ਕੰਮ ਧੁੰਦੇ ਗੱਲ ਦੇ ਲਾਰ ਗਿਆ ਵੀ ਸ਼ੂਟ ਕਰਦੇ ਸ਼ੂਟ ਕਰਦੇ ਠੀਕ ਆ ਜੀ ਚਲੋ ਮੈਨੂੰ ਆ ਜੀ ਮਹਾਂਪੁਰ ਲੱਗਿਆ ਬਾਈ ਚਲੋ ਕੋਈ ਨਹੀਂ ਪਤਾ ਸੀ ਨਾ ਵੀ ਸਾਨੂੰ ਵੀਰੇ ਵੀਸ ਕੇ ਕਈ ਲਿਆਰ ਖਾ ਸਾਡੇ ਭਾਈ ਨੇ ਬਾਈ ਕਹਿੰਦਾ ਸ਼ੈਂਟੀ ਮਿਟ ਗਿਆ ਸ਼ੈਂਟੀ ਨਹੀਂ ਮਿਟਵਾ ਸ਼ੈਂਟੀ ਦਲਾਸ਼ ਬਸਿਆਦਾ ਹਾਂਜੀ ਹਾਂਜੀ ਬੋਲ ਡੇ ਟੂ ਯੂ ਪਰ ਮੇਰਾ ਟਾਈਮ ਹੋਈ ਜਾਂਦਾ ਸੀ ਨਹੀਂ ਕਰਦੇ ਮੱਦੇ ਤੁਹਾਡਾ ਬਰਥ ਹੋਇਆ ਮੇਰਾ ਟਾਈਮ ਹੋਈ ਜਾਂਦਾ ਠੀਕ ਹੈ ਬਹੁਤ ਟਾਈਮ ਪਹਿਲਾਂ ਮੜੀ ਬੱਸ ਇਹ ਤਾਂ ਬਹੁਤ ਵਧੀਆ ਗੱਲ ਆ ਬੱਸ ਇਹ ਤੋਂ ਬਾਅਦ ਸਿੰਗ ਕਰਦੇ ਆ ਇਹ ਤੋਂ ਬਾਅਦ ਸਿੰਗ ਕਰਦੇ ਆ ਹਲੋ ਮੇਰੇ ਵੀਰੋ ਕੈਂਡਲਾਂ ਬੱਝ ਚੁੱਕੀਆਂ ਨੇ ਜੀ ਚੱਲ ਚੁੱਕੀਆਂ ਨੇ ਕੀ ਕਹਦਾ ਹੁੰਦੇ ਨੇ ਉਹਨਾਂ ਨੂੰ ਬੁਲਾ ਲਓ ਸਾਰਿਆਂ ਨੂੰ ਇੱਕ ਇੱਕ ਮਾਚਸ ਨਾਲ ਪੰਜ ਕੈਗਲੇ ਲਾ ਦੇ ਲੀ ਬਸ ਉਹ ਚੋ ਵੀ ਕਹਿ ਬਸ ਪਿਲਾਂ ਦੇ ਬਸ ਇਹ ਮੇਰੇ ਹੁਣ ਰਾਇ ਵੀ ਬੰਦੇ ਦਾ ਆ ਕੀ ਆ ਯਾਰ ੱਤਕਾ ਲਾ ਦੇ ਜਿਹੜੀ ਮੈਂ ਉਹ ਦੁਕਾਨ ਤੇ ਨਹੀਂ ਕਰਦੇ ਹੁੰਦੇ ਇੱਕ ਤਾਂ ਦੇਖ ਨਹੀਂ ਕੱਟਣਾ ਠੀਕ ਛੋਟੋ ਵਿੱਚ ਕੇ ਨਾਲ ਬਿਗਾਣਾ ਨੂੰ ਬਸ ਚੱਲ ਆਇਆ ਬਰਾ ਦਫਾ ਕੋਲਾ ਹੋ ਜਾ ਬਾਈ ਬਾਈ ਯਾਰ ਆਣ ਵਧੀਆ ਵੀਰ ਦੀ ਕਿੰਨੇ ਕਿ ਧੰਦਾ ਹੈ ਰੇਨ ਬੋ ਬੱਚਿਆਂ ਨੂੰ ਆ ਜੀ ਇਹ ਵੀ ਕਿਹਦਾ ਬੱਚਾ ਹੈ 37 ਹੈਪੀ ਬਰਥਡੇ ਬਲਾਰਾਮ ਮੈਡਮ 37 ਬਰਥਡੇ ਹੈਪੀ ਬਰਥਡੇ 37 ਬਰਮਾਤਮਾ ਤੁਹਾਡੀਆਂ ਉਮਰਾਂ ਲੰਬੀਆਂ ਕਰੇ ਤੇ ਤੁਹਾਨੂੰ ਹਿੱਟ-ਹਿੱਟ ਫਿਲਮਾਂ ਦੇਵੇ ਹਾਏ ਚਲੋ ਫਿਰ ਅੱਗੇ ਸਾਰੇ ਉਹ ਆਤੀ ਰਹਿ ਗਏ ਬਾਲਾ ਜੀ ਆ ਜਾਓ ਕਿਤੇ ਜੀ ਹੈਪੀ ਬਰਥਡੇ ਤੁਹਾਨੂੰ ਵੀ ਜੀ ਸੈਂਟ ਜਨਮ ਦਿਨ ਦੀ ਵਧਾਈ ਤੁਹਾਨੂੰ ਵੀ ਆਹ ਸੱਤੋਂ ਤਾਈਂ ਵੀ ਖੁਸ਼ੀ ਬਰਦਾਸ਼ਤ ਨਹੀਂ ਹੋ ਰਹੀ ਸੋਣੇ ਮੈਨੂੰ ਬੇਸ਼ਕ ਕਿੱਥੇ ਬਰਦਾਸ਼ਤ ਹੀ ਨਹੀਂ ਉਹ ਬਸ ਕੇਕ ਦੇਖਣ ਜਾ ਰਹੇ ਹਾਂ ਬੋ ਬਤੀਆਂ ਇਸੇ ਦੀ ਜਿੱਦੀ ਪਲੇਟ ਚ ਹੋਣਾ ਚਾਹੀਦਾ ਹੈਪੀ ਬਰਥਡੇ ਇਹਨਾਂ ਚਾਰੇ ਨੂੰ ਚੈੱਕ ਕਰਨਾ ਹੈ ਸਿਕਾਈ ਜੀ ਬਹੁਤ ਬੱਡੀ ਉਹ ਕੋਲ ਚੋਰ ਹੁੰਦੇ ਨੇ ਬਣਾਓ

ਮੰਮੀ ਉਰੀ ਬਾੜੀ ਬੈਠੇ ਨੇ ਆ ਬੱਡੇ ਤੇਰਾ ਆ ਆ ਆਰਤੀ ਨਾ ਮੰਮੀ ਉਤ ਲਈਓ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਬਾਈ ਬਹੁਤ ਬਹੁਤ ਵਧਾਈਆ ਬਾਈ ਜਾਨ ਦਿੰਦੀ ਉਹ ਵੱਡਾ ਹੋ ਕੇ ਕੁਝ ਬਣੇਗਾ ਪਾਪਾ ਮੜਤਾ ਰਹੇ ਹੁਣ ਕੀ ਬਣੋਏ ਸਾਥ ਨੂੰ ਦੋ ਜੀ ਮੈਂ ਤੇਰਾ ਫਿਰ ਬਸ ਯਾਰ ਨਾ ਨਾ ਖਵਾਓ ਕੋਈ ਪਾਪਾ ਇਹ ਦਿਨਾਂ ਨੂੰ ਨਾਲੇ ਹੂੰ ਤਾਂ ਜਮੀ ਕਰਦੇ ਫਿਰ ਉਹ ਨਾ ਦੇਖਾ ਦੇਖ ਲਿਆ ਮੈਂ ਸਾਰੇ ਗਿਆਨ ਚ ਨਹੀਂ ਆ ਰਹੇ ਦੀ ਮਤਲਬ ਵਧੀਆ ਬੜੀ ਸੁਧਾ ਕੋਈ ਲਓ ਬੜੀ ਵੱਡੀ ਨਹੀਂ ਬੜੀ ਆ ਵਾਹ ਹਾਤੀ ਵਾਹ ਇਹ ਇੱਕ ਬਾਤ ਪਾ ਚਾਹੀਦਾ ਜਨ ਸਾਰੀ ਪੁੰਦਾ ਬੀਰ ਲਓ ਤਾਂ ਕੰਮ ਜਦੋਂ ਮੈਂ ਦੇਖ ਲਓ ਇਹ ਇੱਕ ਮਿੰਟ ਦਊਂਗੀ ਪਾਣੀ ਆ ਵੀ ਨਹੀਂ ਉਹ ਲੈ ਉਹ ਮੈਂ ਇਹਦਾ ਵਧੀਆ ਸਖੋ ਲੈ ਫੋਟੋ ਖਿੱਚਦੀ ਐ ਸ਼ਾਕੰਦ ਜੀ ਤੋ ਬਸ ਨਹੀਂ ਇਹ ਜ਼ਰੂਰੀ ਫੋਟੋ ਖਿੱਚ ਲਿਆ ਜਾ ਰਾ ਹੈ ਇਧਰ ਦੇਖੋ ਇਧਰ ਚਲੋ ਜੀ ਕੋਈ ਬਾਤ ਮੈਂ ਆ ਗਈ ਫਿਰ ਹੋਰ ਹੋ ਆ ਮਨੀ ਬਰੇ ਆ ਕੀ ਉਤਾਰਦਾ ਪਾ ਦੇ ਤਾ ਐਵੇਂ ਖਿਚਣ ਮੇਰਾ ਵੀ ਜਿੰਦ ਤੋਂ ਤੁਲਾ ਰਿਹਾ ਆਪਨੇ ਬਾਰੇ ਨਹੀਂ ਨਹੀਂ ਭੱਜ ਜਾ ਕੇ ਚਾਮ ਲਿਆ ਵਾ ਚੱਲਿਆ ਡੱਡੂ ਆ ਦੇਖ ਪਾਰਟ 2 3 ਪਾਰ ਨੂੰ ਕੱਢਣੇ ਆ ਹੋ ਅੱਛਾ हो गया ओ भगवान तू जाना ਜਿੱਕਚੀਲੀ ਨੇ ਉਟਕੜਿਆ ਵੀ ਉਹ ਕਿੰਨਾ ਹੀ ਕਿਚੜੀ ਬੱਸ ਸਾਡੇ ਬੰਦੇ ਨੂੰ ਕਿਤੇ ਕੋ ਥੋੜਾ ਜਿਹਾ ਹੋਰੇ ਆ ਗਿਆ ਠੀਕ ਹੈ ਕਰਕੇ ਬਹੁਤ ਵਾਹ ਤਰੀ ਤਰੀ ਹੋ ਗਈ ਵਾਹ ਜਿਆ ਕਿਤੇ ਹੋ ਗਿਆ ਜਿਹੜੋ ਕਿ ਜੀ ਜੀ ਮੈਂ ਰਹਾ ਹਾਂ ਅੱਗੇ ਨਾਲ ਨਾਲ ਹੋਰ ਬੱਸ ਮੈਂ ਕਰਵਾ ਲੈਂਦਾ ਆਂ ਜਾਕੀ ਤੋਂ ਆ ਬੋਏ ਤੁਹਾਨੂੰ ਜਿੰਦਾ

ਹਾਂ ਉਹ ਆ ਗਈ ਨੀ ਉਹ ਗਰ ਫਿਰ ਪ੍ਰੈਜ਼েন্ট ਰਹਿ ਗਿਆ ਤੇ ਉਹ ਡਿੱਟ ਰਹਿ ਗਿਆ ਬਾਈ ਡਿੱਟ ਲੈ ਫਿਰ ਜਿੰਨੀ ਮੋਸਾਈ ਨੀ ਚੁੜੇ ਚ ਸਹੀ ਗਿਆ ਹਾਂ ਉਹ ਦੇਖ ਰਿਹਾ ਕਿ ਮੈਂ ਦੇਖ ਉਹ ਉਹ ਇੱਧਰ ਨਵਜਿੰਦਰ ਹਾਂ ਦੇਖੋ ਉਹ ਉਹ ਮम्मा ਆਉਗੀ ਨਵਜਿੰਦਰ ਆਦੀ ਬੁੱਤ ਮम्मा ਚਮਚਾਣ ਰੱਖ ਲੋ ਹੁਣ ਤਰਾ ਲਾ ਨਵਜਿੰਦਰ ਹਾਂ ਦੇਖੋ ਆਦੀ ਉਹ ਤਾਂ ਖਾਂਦੀ ਲਿਆਣਾ ਨਵਜਿੰਦ ਉਿੱਕੇ ਆ ਨੋਤੀ ਆ ਅਦਰ ਅਦਰ ਉਹ ਤਾਂ ਨਹੀਂ ਗਈ ਉਹਨੇ ਫੇਰ ਵੀ ਚਾਹ ਰਹੇ ਨੇ ਇਹ ਮੈਂ ਦੁਬਾਰਾ ਸ਼ੋਅ ਕਰਗੀ ਪਹਿਲੇ ਪਾ ਪਾ ਬਾਕੀ ਗੋਮ ਬੰਮੇ ਕੇ ਨਾ ਕੋਟੀ ਵਾ ਵਾ ਲਾ ਏ ਵੀ ਆਂਦੀ ਉਹ ਬੱਸ ਮੇਲਾ ਇੰਟਰੈਟ ਦਾ ਬੱਤ ਨਹੀਂ ਨਹੀਂ ਦੇਦੇ ਨਹੀਂ ਕੱਟ ਨਹੀਂ A ver, va a dicar baix. Aban, por favor, que non. Ba, tú. Mira, va. Ba. Mira, va. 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 ਦੇ ਇੱਕ ਮਾਗੇ ਸਾਈ ਸਹੀ ਹੈ ਤੇਰੀ ਫੋਟੋ ਲੈ ਦਿਨ ਫੋਟੋ ਆ ਰੋਟੀ ਖਾ ਰਹੀ ਹੈ ਤੂੰ ਨਹੀਂ ਫਿਰ ਚੇਂਜ ਕਰ ਦੇ ਓਕੇ ਕੇ ਡਿਸਟ੍ਰਿਬਿਊਟ ਕਰ ਲੋ ਕੇਕ ਡਿਸਟ੍ਰਿਬਿਊਟ ਓਕੇ ਸਾਡਾ ਸਾਡਾ ਬਲੌਗ ਨੂੰ ਸਮਾਪਤ ਹੁੰਦਾ ਜੀ ਓਕੇ ਫਸਰ ਗਾ ਜੀ